ਫਤਿਹਗੜ੍ਹ ਚੂੜੀਆਂ ਦੀ ਦਾਣਾ ਮੰਡੀ ਵਿਖੇ ਅਕਾਲੀ ਦਲ ਵੱਲੋਂ ਉਮੀਦਵਾਰ ਸਰਦਾਰ ਨਿਰਮਲ ਸਿੰਘ ਕਾਹਲੋਂ ਦੇ ਚੋਣ ਪ੍ਰਚਾਰ ਨੂੰ ਤੇਜ਼ ਕਰਨ ਲਈ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਚੋਣ ਰੈਲੀ ਕੀਤੀ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਰੈਲੀ ਵਿੱਚ ਭਾਰੀ ਭੀੜ ਦੇਖ ਕੇ ਕਾਹਲੋਂ ਪਿਤਾ ਪੁੱਤਰ ਕਾਫੀ ਖੁਸ਼ ਨਜ਼ਰ ਆ ਰਹੇ ਸਨ। ਰਵੀ ਕਰਨ ਸਿੰਘ ਕਾਹਲੋਂ ਤੇ ਨਿਰਮਲ ਸਿੰਘ ਕਾਹਲੋਂ ਵੱਲੋਂ ਜਿੱਥੇ ਆਪਣੇ ਵਿਰੋਧੀਆਂ ਨੂੰ ਕਾਫੀ ਰਗੜੇ ਲਾਏ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਵਾਅਦਾ ਕੀਤਾ ਕਿ ਕਾਹਲੋਂ ਸਾਹਿਬ ਨੂੰ ਵੱਡੀ ਲੀਡ ਨਾਲ ਜਿੱਤ ਦਿਵਾਓ, ਵੱਡੇ ਬਾਦਲ ਸਾਹਿਬ ਨੇ ਇਹਨਾਂ ਨੂੰ ਵੱਡਾ ਹੀ ਮੰਤਰੀ ਬਣਾਉਣਾ ਹੈ। ਸੁਖਬੀਰ ਬਾਦਲ ਵੀ ਰੈਲੀ ਵਿੱਚ ਲੋਕਾਂ ਦੀ ਭਾਰੀ ਗਿਣਤੀ ਵੇਖ ਕੇ ਕਾਫੀ ਖੁਸ਼ ਨਜ਼ਰ ਆਏ।
ਇਹੋ ਨਹੀਂ, ਧੀਆਂ ਦੇ ਸਾਈਕਲ, ਧੀਆਂ ਦੀਆਂ ਮਾਫੀਆਂ ਫੀਸਾਂ ਦੀਆਂ, ਸਕੂਲਾਂ ਦੇ ਵਿੱਚ ਰੋਟੀ ਪਾਣੀ ਦਾ ਸਾਰਾ ਕੰਮ, ਸਾਰਾ ਹੀ ਗਰੀਬ ਪਰਿਵਾਰ ਜਿਹੜੇ ਨੇ, ਇਹਨਾਂ ਦੀਆਂ ਧੀਆਂ ਪੜ੍ਹ ਪੜ੍ਹ ਕੇ ਅੱਜ ਕੱਲ੍ਹ ਵੱਡੇ ਅਫਸਰ ਬਣੀਆਂ ਨੇ। ਮੈਂ ਰਿਜ਼ਲਟ ਵੇਖਣਾ ਹੁੰਦਾ ਕਿ ਰਿਜ਼ਲਟ ਆਉਂਦੇ ਨੇ ਮੈਡੀਕਲ ਦੇ, ਐਮਬੀਬੀਐਸ ਦੇ ਦਾਖਲੇ ਦੇ ਰਿਜ਼ਲਟ ਆਉਂਦੇ ਨੇ ਧੀਆਂ। ਉਹਨਾਂ ਆਖਿਆ ਸੀ।
ਤੁਸੀਂ ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦੇ, ਬੱਖੀਆਂ ਟੁੱਟ ਜਾਂਦੀਆਂ ਸੀ, ਤੇ ਹੁਣ ਪਤਾ ਲੱਗਦਾ, ਉਦੋਂ ਹੀ ਐ ਵੀ ਨਹੀਂ ਪਤਾ ਲੱਗਦਾ ਕਿ ਗੁਰਦਾਸਪੁਰ ਕਦੋਂ ਟੱਪਿਆ ਤੇ ਬਟਾਲਾ ਕਦੋਂ ਟੱਪਿਆ। ਇਹ ਜੀਆਂ ਸੜਕਾਂ ਪੰਜਾਬ 'ਚ ਬਣੀ ਜਾਂਦੀਆਂ। ਅਸੀਂ ਕਿਹਾ ਸੀ ਸਾਰੇ ਸ਼ਹਿਰਾਂ ਤੇ ਮੰਡੀਆਂ 'ਚ ਅਸੀਂ ਸੌ ਫੀਸਦੀ ਸੀਵਰੇਜ, ਪੀਣ ਵਾਲਾ ਪਾਣੀ ਦੇ ਦਾਂਗੇ। ਸੱਠ ਸ਼ਹਿਰਾਂ ਤੇ ਮੰਡੀਆਂ 'ਚ ਪਿਛਲੇ ਪੰਜ ਸਾਲਾਂ 'ਚ ਛੇ ਹਜ਼ਾਰ ਕਰੋੜ ਰੁਪਏ ਲਾ ਕੇ ਸੀਵਰੇਜ, ਪੀਣ ਵਾਲਾ ਪਾਣੀ ਤੇ ਗਲੀਆਂ ਨਾਲੀਆਂ ਸੀਮੈਂਟ ਦੇ ਬਣਾਤੀਆਂ, ਜਿਹੜੇ ਪਹਿਲੇ ਕਿਤੇ ਹੋਇਆ ਵੀ ਨਹੀਂ ਸੀ। ਜੋ ਜੋ ਅਸੀਂ ਕਿਹਾ, ਅਸੀਂ ਪੂਰਾ ਕੀਤਾ। ਅਕਾਲੀ ਦਲ ਦਾ ਅਸੂਲ ਹੈ, ਅਸੀਂ ਓਨਾ ਹੀ ਕਹਿੰਦੇ ਹਾਂ ਜਿੰਨਾ ਪੂਰਾ ਕਰ ਸਕੀਏ। ਅਸੀਂ ਇਹ ਲਾਰਿਆਂ ਵਾਂਗੂ, ਕਾਂਗਰਸੀਆਂ ਵਾਂਗੂ ਨਹੀਂ। ਸਰਕਾਰੀ ਨੌਕਰੀ ਦਿੱਤੀ ਤਾਂ ਇਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਉਹਨੇ ਬੈਨ ਲਾਇਆ ਸੀ, ਇੱਕ ਮੁੰਡੇ ਨੂੰ ਹੀ ਸਰਕਾਰੀ ਨੌਕਰੀ ਦਿੱਤੀ ਸੀ। ਖੇਡਾਂ ਦੇ ਸਮਾਨ ਕਿਹੜੇ ਹਿੰਦੁਸਤਾਨ ਦੇ ਸੂਬੇ 'ਚ ਦਿੱਤੇ ਜਾਂਦੇ? ਕੱਲਾ ਪੰਜਾਬ ਹੈ, ਕੱਲਿਆ ਨਹੀਂ। ਅਸ ਮੁੱਖ ਮੰਤਰੀ ਬਾਦਲ ਸਾਹਿਬ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਕਿੰਨਾ ਖੂਬਸੂਰਤ ਬਣਾ ਦਿੱਤਾ। ਗੁਰੂ ਰਵਿਦਾਸ ਜੀ ਮਹਾਰਾਜ ਦੇ ਪਵਿੱਤਰ ਸਥਾਨ ਜਾਓ, ਡੇਢ ਦੋ ਸੌ ਕਰੋੜ ਰੁਪਏ ਲਾ ਕੇ ਇੰਨਾ ਖੂਬਸੂਰਤ ਬਣਾ ਦਿੱਤਾ। ਦੁਰਗਿਆਣਾ ਮੰਦਿਰ ਦੀ ਉਸਾਰੀ ਚੱਲ ਰਹੀ ਹੈ ਬੜੀ ਚੰਗੀ ਪੱਧਰ ਤੇ, ਤੇ ਦਰਬਾਰ ਸਾਹਿਬ ਜਾ ਕੇ ਦੇਖੋ ਕਿੰਨਾ ਸੁੰਦਰ ਪਵਿੱਤਰ ਬਣਾ ਦਿੱਤਾ। ਤੁਸੀਂ ਆਪਣੇ ਪਿੰਡ 'ਚ ਦੇਖ ਲਓ, ਜਿਹੜਾ ਸਭ ਤੋਂ ਨਿਕੰਮਾ ਹੋਊਗਾ ਝਾੜੂ ਚੱਕੀ ਫਿਰਦਾ।
ਜਿਹਦੀ ਘਰ ਵਾਲੀ ਨਾਲ ਬਣਦੀ ਨਾ, ਉਹ ਵੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਬੈਠਾ ਆ। ਕੇ ਆਪਣਾ ਭਗਵੰਤ ਮਾਨ, ਇਹਦੀ ਵੀ ਘਰ ਵਾਲੀ ਭੱਜ ਗਈ ਹੈ। ਆ ਜਿਹੜਾ ਕੇਜਰੀਵਾਲ ਹੈ, ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਆਈ ਕੇਜਰੀਵਾਲ ਕਹਿੰਦਾ ਮੈਂ ਪੰਜਾਬ ਦਾ ਪਾਣੀ ਪੰਜਾਬ 'ਚ ਰੱਖੂੰਗਾ। ਜਦੋਂ ਚੰਡੀ ਪੰਜਾਬ ਦਾ ਬਾਰਡਰ ਟੱਪਿਆ, ਕਹਿੰਦਾ ਆਹ ਸਾਡਾ ਦਿੱਲੀ ਦਾ ਪਾਣੀ ਹੈ ਸਾਡਾ, ਅਸੀਂ ਲੈ ਕੇ ਜਾਣਾ। ਆਈ ਕੇਜਰੀਵਾਲ ਕਹਿੰਦਾ ਮੈਨੂੰ ਮੇਰੀ ਸਰਕਾਰ ਨਾ ਦਿੱਲੀ, ਦਿੱਲੀ ਦੀ ਜਨਤਾ ਨੂੰ ਕਹਿੰਦਾ ਸੀ ਮੇਰੇ ਐਮਐਲਏ ਕੋਈ ਤਨਖਾਹ ਨਹੀਂ ਲੈਣਗੇ, ਮੇਰੇ ਐਮਐਲਏ ਕੋਈ ਸਿਕਿਉਰਿਟੀ ਨਹੀਂ ਲੈਣਗੇ, ਮੇਰੇ ਐਮਐਲਏ ਤੇ ਮੈਂ ਕੋਈ ਗੱਡੀ ਨਹੀਂ ਲਵਾਂਗਾ, ਕੋਠੀ ਨਹੀਂ ਲਵਾਂਗਾ, ਕੋਈ ਚੇਅਰਮੈਨ ਨਹੀਂ ਲਵਾਂਗੇ। ਆਉਣ ਸਾਰ ਸਰਕਾਰ ਬਣਾ ਲਈ, ਸਭ ਤੋਂ ਵੱਡੀ ਕੋਠੀ 'ਚ ਆਪ ਬਹਿ ਗਿਆ, ਚਾਰ ਚਾਰ ਗੱਡੀਆਂ ਆਪ, ਲਾਲ ਲਾਈਟਾਂ ਸਾਰੇ ਐਮਐਲਏ ਦੇ ਦੀਆਂ। ਜਿਹੜੀ ਵੀਹ ਹਜ਼ਾਰ ਰੁਪਇਆ ਮਹੀਨਾ ਤਨਖਾਹ ਸੀ ਐਮਐਲਏ ਦੀ, ਉਹਨੂੰ ਦੋ ਲੱਖ ਰੁਪਇਆ ਮਹੀਨਾ ਕਰ ਦਿੱਤਾ। ਸਾਰੇ ਠੱਗ, ਸਾਰੇ ਠੱਗ। ਇੱਕ ਇਹਦੀ ਹੋਰ ਗੱਲ ਹੈ, ਜਿਹਦੀ ਬਾਂਹ ਫੜਦਾ ਸਭ ਤੋਂ ਪਹਿਲਾਂ ਉਹਦੀ ਬਾਂਹ ਵੱਢਦਾ। ਅੰਨਾ ਹਜ਼ਾਰੇ ਦੇ ਸਿਰ ਤੇ ਖੜਾ ਹੋਇਆ, ਅੰਨਾ ਹਜ਼ਾਰੇ ਨੂੰ ਭੁੱਖਾ ਰੱਖਿਆ, ਆਪ ਰੋਟੀਆਂ ਖਾਂਦਾ ਰਿਹਾ ਤੇ ਉਹਦੇ ਨਾਂ ਤੇ ਚੌਧਰ ਬਣਾ ਲਈ। ਜਦੋਂ ਅੰਨਾ ਹਜ਼ਾਰੇ ਦੀ ਸਭ ਤੋਂ ਪਹਿਲੇ ਉਹਨੇ ਬਾਂਹ ਵੱਢੀ, ਲੱਤ ਵੱਢੀ। ਅੰਨਾ ਹਜ਼ਾਰੇ ਨੂੰ ਪੁੱਛ ਲਓ, ਕਹਿੰਦਾ ਅੰਨਾ ਹਜ਼ਾਰੇ ਆਪ ਕਹਿੰਦਾ ਸਭ ਤੋਂ ਜ਼ਿਆਦਾ ਠੱਗ ਕੇਜਰੀਵਾਲ ਹੈ। ਫਿਰ ਇਹਨੇ ਦੇਖਿਆ ਗੱਲ ਬਣ ਗਈ ਹੈ, ਪੁਰਾਣ ਪ੍ਰਸ਼ਾਂਤ ਭੂਸ਼ਣ ਸਾਰੇ ਲੀਡਰਾਂ ਨੇ ਆਮ ਵਾਲੇ ਇਕੱਠੇ ਹੋ ਕੇ ਪਾਰਟੀ ਬਣਾਈ। ਫਿਰ ਇਹਨੇ ਦੇਖਿਆ ਕਿ ਪ੍ਰਸ਼ਾਂਤ ਭੂਸ਼ਣ ਵੀ ਤਗੜਾ ਹੋ ਰਿਹਾ, ਉਹਦੀ ਵੀ ਲੱਤ ਵੱਢ ਦਿੱਤੀ। ਫਿਰ ਇਹਨੇ ਦੇਖਿਆ ਪੰਜਾਬ ਦੇ ਲੋਕ ਚਾਰ ਐਮਪੀ ਬਣਾ ਦੇ, ਹੁਣ ਤਾਂ ਇੱਥੇ ਮੁੱਖ ਮੰਤਰੀ ਮੈਂ ਬਣ ਸਕਦਾ ਇੱਥੇ ਪੰਜਾਬ ਦਾ। ਇਹਨੇ ਛੋਟੇਪੁਰ ਨੂੰ ਅੱਗੇ ਲਾਤਾ, ਕਹਿੰਦਾ ਅੱਗੇ ਚੱਲੀ ਜਾਊਗਾ ਦੋ ਤਿੰਨ ਸਾਲ। ਜਦੋਂ ਦੇਖਿਆ ਛੋਟੇਪੁਰ ਵੀ ਲੀਡਰ ਬਣੀ ਜਾਂਦਾ, ਝੜਕਾਤਾ। ਫਿਰ ਇਹਨੇ ਭਗਵੰਤ ਮਾਨ ਨੂੰ ਅੱਗੇ ਕਰ ਦਿੱਤਾ, ਉਹਦੀ ਪੂਛ ਤੇ ਅੱਗ ਲਾਤੀ, ਉਹ ਭਜਾਈ ਫਿਰਦਾ।
ਕੋਈ ਵੀ ਰੈਲੀ ਨਹੀਂ ਕਰ ਰਹੀ ਹੈਗੀ, ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕਰ ਰਹੇ?
ਕਾਂਗਰਸ ਦਮ ਛੱਡ ਗਈ ਹੈ। ਕਾਂਗਰਸ ਲੀਡਰ ਨੇ ਦੇਖਿਆ ਕਿ ਗੱਲ ਬਣ ਨਹੀਂ ਰਹੀ, ਐਕਚੁਅਲੀ ਮੈਦਾਨ ਹੀ ਛੱਡ ਗਿਆ,
ਕੇਜਰੀਵਾਲ ਨੂੰ ਝਾੜ ਲਗਾਈ ਹੈ ਇਲੈਕਸ਼ਨ ਕਮਿਸ਼ਨ ਨੇ, ਉਹਨਾਂ ਦੇ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਨੇ।
ਕਿਉਂਕਿ ਕੇਜਰੀਵਾਲ ਮੈਂਟਲ ਹੋ ਗਿਆ, ਘਬਰਾ ਗਿਆ। ਕਿਤੇ ਕਹਿੰਦਾ ਪੱਥਰ ਸਿੱਟੋ, ਕਿਤੇ ਕਹਿੰਦਾ ਪੈਸੇ ਦਿਓ। ਕੇਜਰੀਵਾਲ ਸਾਹਿਬ, ਤੁਸੀਂ ਮੁੱਖ ਮੰਤਰੀ ਆ ਰਾਜ ਕਰਨ ਵਾਸਤੇ, ਬਦਮਾਸ਼ੀ ਕਰਨ ਵਾਸਤੇ ਨਹੀਂ।
ਸਰ, ਕਾਂਗਰਸ ਨੂੰ ਰਾਸ਼ਟਰਪਤੀ ਸਾਹਿਬ ਨੇ ਕਿਹਾ ਵੀ ਤੁਸੀਂ ਮੇਰੀ ਬੋਰਡਾਂ ਉੱਪਰ ਤਸਵੀਰ ਲਗਾ ਕੇ, ਮੈਂ ਸਾਰਿਆਂ ਦਾ ਰਲਾ ਮਿਲਿਆ ਰਾਸ਼ਟਰਪਤੀ ਹਾਂ, ਤੁਸੀਂ ਮੇਰੀ ਬੋਰਡਾਂ ਉੱਪਰ ਤਸਵੀਰ ਨਹੀਂ ਲਗਾ ਰਹੇ। ਉਹਨਾਂ ਨੇ ਵੀ ਝਾੜ ਪਾਈ ਇਹਨਾਂ ਨੂੰ ਕਾਂਗਰਸ ਨੂੰ।
ਯਾਰ ਕਾਂਗਰਸ, ਮੈਂ ਤੁਹਾਨੂੰ ਦੱਸਾਂ, ਕਾਂਗਰਸ ਜਦੋਂ ਪੂਰੇ ਦੇਸ਼ 'ਚ ਹੀ ਖਤਮ ਹੋ ਗਈ ਹੈ। ਆਹ ਤਾਂ ਅਖੀਰਲਾ ਵੀ ਹੈ, ਥੋੜਾ ਇੱਕ ਹੀ ਸਪਰੇਅ ਕਰ ਦਾਂਗੇ ਕੋਈ ਇੱਥੇ ਪੰਜਾਬ 'ਚ।
ਸਰ, ਇੱਕ ਆਮ ਆਦਮੀ, ਸਰ, ਆਮ ਆਦਮੀ।
Pankaj Pandhi, Divya Punjab T V, Fatehgarh Churian.
ਤੋਂ ਵੱਡਾ ਮਹਿਕਮਾ ਤਾਂ ਇਹਨਾਂ ਕੋਲ, ਕਾਹਲੋਂ ਸਾਹਿਬ ਕੋਲੇ ਹੋਣਾ ਹੈ, ਕਿਉਂਕਿ ਬਾਦਲ ਸਾਹਿਬ ਇਹਨਾਂ ਦੇ ਬਗੈਰ ਕੰਮ ਹੀ ਨਹੀਂ ਕਰਦੇ। ਤੇ ਇਸ ਕਰਕੇ ਜਿਹੜੀ ਪਿਛਲੇ ਪੰਜ ਸਾਲ ਦੀ ਕਮੀ ਇਕੱਠਾ ਦੋ ਚੱਲ ਕੜਛੀਆਂ ਹੋਰ ਪਾ ਦਿਓ, ਇਹ ਜੀ ਲੀਡ ਦਿਓ। ਮੈਂ ਇੰਨਾ ਕਾਹਲੋਂ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ, ਮੇਰੇ ਵੀਰ ਨੂੰ ਵਧਾਈ ਦੇਣਾ ਚਾਹੁੰਦਾ ਮੈਂ ਅੱਜ।